ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ The pendu sardar ਵਿੱਚ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ। ਇਹ ਵੀਡੀਓ ਹੈ ਜੀ ਮੱਕੀ ਦੀ ਫਸਲ ਬਾਰੇ। ਅੱਜ ਤੁਹਾਨੂੰ ਆਪਾਂ ਦੱਸਾਂਗੇ ਮੱਕੀ ਦੀ ਫਸਲ ਦੇ ਬਾਰੇ ਡਿਟੇਲ ਵਿੱਚ ਜਾਣਕਾਰੀ, ਕਦੋਂ ਬੀਜਣੀ, ਕਿਵੇਂ ਦੇਖਭਾਲ ਕਰਨੀ ਹੈ ਤੇ ਵੱਧ ਤੋਂ ਵੱਧ ਪੈਦਾਵਾਰ ਕਿਵੇਂ ਲੈਣੀ ਹੈ। ਜੇ ਤੁਸੀਂ ਕਿਸਾਨ ਹੋ ਜਾਂ ਖੇਤੀ ਵਿੱਚ ਰੁਚੀ ਰੱਖਦੇ ਹੋ ਤਾਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਮੱਕੀ ਦੀ ਫਸਲ ਬੀਜਣ ਦਾ ਸਮਾਂ। ਵੈਸੇ ਤਾਂ ਪੰਜਾਬ ਵਿੱਚ ਮੱਕੀ ਤਿੰਨ ਰੁੱਤਾਂ ਵਿੱਚ ਬੀਜੀ ਜਾਂਦੀ ਹੈ। ਨੰਬਰ 1 ਬਸੰਤ ਮੱਕੀ, ਜੋ ਫਰਵਰੀ ਤੋਂ ਮਾਰਚ ਤੱਕ ਬੀਜੀ ਜਾਂਦੀ ਹੈ, ਤੇ ਨੰਬਰ 2 ਖਰੀਫ ਮੱਕੀ, ਜੋ ਜੂਨ ਦੇ ਅੰਤ ਤੋਂ ਜੁਲਾਈ ਤੱਕ ਬੀਜੀ ਜਾਂਦੀ ਹੈ, ਤੇ ਨੰਬਰ 3 ਤੇ ਹੈ ਰੱਬੀ ਦੀ ਮੱਕੀ, ਅਕਤੂਬਰ ਤੇ ਨਵੰਬਰ ਤੱਕ ਇਸ ਦਾ ਜੋ ਸਹੀ ਸਮਾਂ ਹੈ ਬੀਜਣ ਦਾ, ਉਹ ਰੱਬੀ ਦੀ ਮੱਕੀ ਦੀ ਫਸਲ ਦਾ ਵਧੀਆ ਸਮਾਂ ਹੈ। ਸਹੀ ਸਮੇਂ ਤੇ ਬੀਜਣ ਨਾਲ ਫਸਲ ਤੰਦਰੁਸਤ ਤੇ ਪੈਦਾਵਾਰ ਵੱਧ ਦਿੰਦੀ ਹੈ। ਸਭ ਤੋਂ ਪਹਿਲਾਂ ਇਸ ਫਸਲ ਲਈ ਜ਼ਰੂਰੀ ਹੈ, ਹਰੇਕ ਫਸਲ ਲਈ ਜ਼ਰੂਰੀ ਹੁੰਦਾ ਹੈ ਜ਼ਮੀਨ ਦੀ ਤਿਆਰੀ ਤੇ ਬੀਜਣ ਦਾ ਤਰੀਕਾ। ਜ਼ਮੀਨ ਨੂੰ ਚੰਗੀ ਤਰ੍ਹਾਂ ਜੋਤ ਕੇ ਭੁਰਭੁਰੀ ਕਰੋ। ਪ੍ਰਤੀ ਏਕੜ 20-25 ਕਿਲੋ ਉੱਤਮ ਬੀਜ ਵਰਤੋ ਤੇ ਕਤਾਰਾਂ ਦੀ ਦੂਰੀ ਹਮੇਸ਼ਾ 60 ਤੋਂ 75 ਸੈਂਟੀਮੀਟਰ ਹੋਣੀ ਚਾਹੀਦੀ ਹੈ ਤੇ ਪੌਦਿਆਂ ਦੀ ਆਪਸੀ ਦੂਰੀ ਜੋ 20-25 ਸੈਂਟੀਮੀਟਰ ਰੱਖਣੀ ਚਾਹੀਦੀ ਹੈ, ਜਿਸ ਨਾਲ ਬੀਜ ਨੂੰ 4-5 ਸੈਂਟੀਮੀਟਰ ਡੂੰਘਾ ਵੀ ਰੱਖਣਾ ਪੈਂਦਾ ਹੈ। ਤੇ ਇਸ ਦੀ ਦੇਖਭਾਲ ਕਰਨ ਲਈ ਇਸ ਨੂੰ ਪਹਿਲੀ ਸਿੰਚਾਈ ਜੋ ਬੀਜਣ ਤੋਂ 7 ਤੋਂ 10 ਦਿਨ ਬਾਅਦ ਕਰੋ ਤੇ ਫਿਰ ਲੋੜ ਅਨੁਸਾਰ ਫੁੱਲ ਆਉਣ ਤੇ ਦਾਣੇ ਬਣਨ ਵੇਲੇ ਪਾਣੀ ਖਾਸ ਜ਼ਰੂਰੀ ਹੈ। ਤੇ 20-25 ਦਿਨ ਵਿੱਚ ਇਹ ਪਹਿਲੀ ਨਰਾਈ ਤੇ 40-45 ਦਿਨ 'ਚ ਦੂਜੀ ਕਰੋ। ਇਸ ਦੀ ਸੰਭਾਲ ਜੋ ਕੀਟ ਰੋਗ ਨੇ, ਇਸ ਨੂੰ ਫਾਲ ਆਰਮੀ ਵਾਰਮ ਤੇ ਹੋਰ ਕੀਟਾਂ ਤੋਂ ਬਚਾਅ ਲਈ ਫਸਲ ਦੀ ਨਿਯਮਿਤ ਜਾਂਚ ਕਰੋ। ਜੇ ਲੋੜ ਪਵੇ ਤਾਂ ਸਿਫਾਰਸ਼ੀ ਦਵਾਈ ਵੀ ਛਿੜਕੋ। ਤੇ ਅੰਤ ਵਿੱਚ ਇਸ ਦਾ ਆਉਂਦਾ ਹੈ ਕੱਟਣ ਦਾ ਸਮਾਂ। ਵੈਸੇ ਤਾਂ ਮੱਕੀ ਦੀ ਫਸਲ 90 ਤੋਂ 110 ਦਿਨ ਤੱਕ ਤਿਆਰ ਹੋ ਜਾਂਦੀ ਹੈ ਤੇ ਦਾਣੇ ਸਖਤ ਤੇ ਸੁੱਕੇ ਹੋਣ ਤੇ ਇਸ ਨੂੰ ਕੱਟਣਾ ਸ਼ੁਰੂ ਕਰੋ। ਉਮੀਦ ਹੈ ਦੋਸਤੋ, ਤੁਹਾਨੂੰ ਮੱਕੀ ਦੀ ਫਸਲ ਬਾਰੇ ਦਿੱਤੀ ਹੋਈ ਜਾਣਕਾਰੀ ਬਹੁਤ ਲਾਹੇਵੰਦ ਸਾਬਤ ਹੋਵੇਗੀ ਤੇ ਖੇਤੀ ਨਾਲ ਜੁੜੀਆਂ ਹੋਰ ਜਾਣਕਾਰੀਆਂ ਲਈ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। The pendu sardar।